ਗੜ੍ਹਸ਼ੰਕਰ ਤੋਂ ਨੰਗਲ ਰੋਡ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਲੇਬਰ ਪਾਰਟੀ ਦੇ ਪ੍ਰਧਾਨ ਜੈ ਗੋਪਾਲ ਧੀਮਾਨ ਨੇ ਸੜਕ ਦੀ ਭੈੜੀ ਤਰਸਯੋਗ ਹਾਲਤ ਨੂੰ ਲੈ ਕੇ ਸੜਕ ਦਾ ਦੌਰਾ ਕਰਨ ਤੋਂ ਬਾਅਦ ਦੱਸਿਆ ਕਿ 2016 ਦੀ ਸਪੈਸ਼ਲ ਰੋਡ ਰਿਪੇਅਰ ਤੋਂ ਬਾਅਦ ਇਸ ਸੜਕ ਨੂੰ ਨਾ ਰਿਪੇਅਰ ਕਰਨ, ਨਾ ਹੀ ਨਵੀਂ ਬਣਾਉਣ ਲਈ ਕਦੇ ਵੀ ਕੋਈ ਪੈਸਾ ਨਹੀਂ ਮਿਲਿਆ। ਇਹ ਸੜਕ ਪੰਜਾਬ ਸਰਕਾਰ ਦੀਆਂ ਗੱਪਮਾਰ, ਝੂਠਮਾਰ ਨੀਤੀਆਂ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਿਆਂ ਕਿਹਾ ਕਿ ਸਰਕਾਰ ਦੀਆਂ ਗਿੰਨੀ ਗਲਤ ਨੀਤੀਆਂ ਕਾਰਨ ਮਾਈਕਰੋ ਸੂਖਮ ਧੂੜੂ ਮਿੱਟੀ ਦੇ ਕਣ 24 ਘੰਟੇ ਸੜਕਾਂ ਦੇ ਆਲੇ ਦੁਆਲੇ ਵਾਤਾਵਰਣ ਵਿੱਚ ਰਹਿਣ ਕਾਰਨ ਲੋਕਾਂ, ਬੱਚਿਆਂ, ਦਰਖਤਾਂ, ਪਸ਼ੂਆਂ ਤੇ ਪੰਛੀਆਂ ਦੀ ਸਿਹਤ ਤੇਜ਼ੀ ਨਾਲ ਬਿਮਾਰੀਆਂ ਨਾਲ ਜਕੜ ਰਹੀ ਹੈ। ਧੀਮਾਨ ਨੇ ਦੱਸਿਆ ਕਿ road tax, special tax, infrastructure cess ਪ੍ਰਤੀ ਲੀਟਰ 13 ਰੁਪਏ ਤੇ ਡੀਜ਼ਲ ਪ੍ਰਤੀ ਲੀਟਰ 8 ਰੁਪਏ, ਵਹੀਕਲਾਂ ਉੱਤੇ ਐਕਸਾਈਜ਼ ਡਿਊਟੀ, GST ਆਦਿ ਟੈਕਸ ਦੇਣ ਦਾ ਲੋਕਾਂ ਨੂੰ ਕੀ ਲਾਭ? ਅਗਰ ਸੜਕਾਂ ਦੀ ਹਾਲਤ ਖਸਤਾ ਹੀ ਰੱਖਣੀ ਹੈ, ਲੋਕਾਂ ਵਿੱਚ ਝੂਠ ਹੀ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸੜਕ ਲਈ ਪੈਸੇ ਮਨਜ਼ੂਰ ਹੋ ਗਏ ਹਨ, ਫਿਰ ਪੈਸੇ ਗਏ ਕਿੱਥੇ? ਸਰਕਾਰ ਦਾ ਕੰਮ ਇੰਨਾ ਮਾੜਾ ਹੈ ਕਿ ਸੜਕ ਉੱਤੇ ਸਵੇਰੇ ਸ਼ਾਮੀਂ ਪਾਣੀ ਛਿੜਕਾਅ ਲਈ ਵੀ ਪੈਸੇ ਨਹੀਂ। ਉਹਨਾਂ ਕਿਹਾ ਕਿ ਦਿੱਲੀ ਮਾਡਲ ਵਰਗੀਆਂ ਸੜਕਾਂ ਦੀ ਲੋੜ ਨਹੀਂ, ਇਸ ਨੂੰ ਪੰਜਾਬ ਹੀ ਰਹਿਣ ਦਿਓ। ਧੀਮਾਨ ਨੇ ਕਿਹਾ ਕਿ ਸਭ ਤੋਂ ਜ਼ਿਆਦਾ ਬੱਚਿਆਂ ਦੀ ਸਿਹਤ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਬੱਚਿਆਂ ਦਾ ਸਰੀਰਕ ਢਾਂਚਾ ਨਰਮ ਹੁੰਦਾ ਹੈ। ਫਿਰ ਇਸ ਖਸਤਾ ਹਾਲ ਸੜਕ ਕਾਰਨ ਲੋਕਾਂ ਦੇ ਵਹੀਕਲ ਟੁੱਟ ਰਹੇ ਹਨ। ਇਹ ਸੜਕ ਵੇਖ ਕੇ ਇੰਜ ਲੱਗਦਾ ਹੈ ਕਿ ਰਾਜਸਥਾਨ ਦੇ ਮਾਰੂਥਲ ਦਾ ਇੱਕ ਹਿੱਸਾ ਹੈ। ਧੀਮਾਨ ਨੇ ਦੱਸਿਆ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ, ਸਿਹਤ ਵਿਭਾਗ, ਵਣ ਵਿਭਾਗ ਸਭ ਸੜਕ ਦੀ ਖਸਤਾ ਹਾਲਤ ਕਾਰਨ ਹੋ ਰਹੇ ਨੁਕਸਾਨ ਨੂੰ ਵੇਖ ਕੇ ਚੁੱਪੀ ਧਾਰ ਬੈਠੇ ਹਨ। ਉਹਨਾਂ ਦੱਸਿਆ ਕਿ ਇਹ ਮੂਲ ਸੰਵਿਧਾਨ ਅਧਿਕਾਰਾਂ ਦੀ ਉਲੰਘਣਾ ਕਰ ਰਹੀ ਹੈ। ਜਿਹੜੀ ਸਰਕਾਰ ਲੋਕਾਂ ਨੂੰ ਚੰਗੀਆਂ ਸੜਕਾਂ, ਤੰਦਰੁਸਤ ਵਾਤਾਵਰਣ ਨਹੀਂ ਦੇ ਸਕਦੀ, ਉਹ ਕੁਝ ਵੀ ਨਹੀਂ ਕਰ ਸਕਦੀ। ਇਸ ਸੜਕ ਦੇ ਆਲੇ ਦੁਆਲੇ ਕਿਸਾਨਾਂ ਦੀਆਂ ਫਸਲਾਂ ਵੀ ਧੂੜ ਕਾਰਨ ਨੁਕਸਾਨੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਗੜ੍ਹਸ਼ੰਕਰ ਵਾਸੀਆਂ ਦਾ ਭਾਰੀ ਆਰਥਿਕ ਤੇ ਸਰੀਰਕ ਨੁਕਸਾਨ ਕਰ ਰਹੀ ਹੈ। ਧੀਮਾਨ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪੰਜਾਬ ਸਰਕਾਰ ਦੀਆਂ ਮਾੜੀਆਂ, ਗੱਪਮਾਰ ਤੇ ਝੂਠੀਆਂ ਤਸੱਲੀਆਂ ਵਾਲੀਆਂ ਨੀਤੀਆਂ ਦੇ ਵਿਰੁੱਧ ਲਾਮਬੰਦ ਹੋਣ, ਸੜਕ ਨੂੰ ਧੂੜ ਮੁਕਤ ਬਣਾਉਣ ਲਈ ਲਾਮਬੰਦ ਹੋਣ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਇਸ ਜਿਹੜੀ ਸੜਕ ਆ, ਗੜ੍ਹਸ਼ੰਕਰ ਤੋਂ ਬੀਤ ਇਲਾਕੇ ਨੂੰ ਜਾਂਦੀ ਆ, ਜਿਹਨੂੰ ਘੱਟੋ ਘੱਟ ਟੁੱਟੀ ਨੂੰ ਮੇਰੇ ਖਿਆਲ ਸਾਲ ਹੀ ਹੋ ਗਿਆ। ਔਰ ਜਦੋਂ ਪੰਜਾਬ ਸਰਕਾਰ ਦੀਆਂ ਵੋਟਾਂ ਸੀਆਂ, ਜਦੋਂ ਪੰਜਾਬ ਸਰਕਾਰ ਹੋਂਦ 'ਚ ਆਈ, ਬੜਾ ਇਹਨਾਂ ਨੇ ਰੌਲਾ ਪਾਇਆ, ਹਰਾ ਪੈਨ ਆ ਲੈਣ ਦਿਓ, ਜੇ ਕਰ ਦਿਆਂਗੇ, ਉਹ ਕਰ ਦਿਆਂਗੇ। ਆ ਸਾਰੀ ਰੋਡ ਡਸਟਡ ਬਣੀ ਪਈ ਆ। ਇਹ ਜਿਹੜੀ ਡਸਟ ਆ, ਇਹ ਕੋਈ ਸਧਾਰਨ ਡਸਟ ਨਹੀਂ ਆ, ਇਹ ਮਾਈਕਰੋ ਡਸਟ ਪਾਰਟੀਕਲਸ ਆ, ਜਿਹੜੇ ਕਿ ਹਵਾ ਦੇ ਵਿੱਚ ਫਲੋਟ ਕਰਦੇ ਆ, ਉੜਦੇ ਆ ਔਰ ਹਵਾ ਦੇ ਰਾਹੀਂ ਸਾਡੇ ਨੱਕ ਦੇ ਥਰੂ ਸਾਡੀਆਂ ਗੱਲਾਂ ਜਦੋਂ ਆਪਾਂ ਕਰਦੇ ਆ ਔਰ ਸਕਿਨ ਡੈਮੇਜ ਹੋ ਰਹੀ ਆ, ਸਾਡੇ ਲੰਗਸ ਡੈਮੇਜ ਹੋ ਰਹੇ ਆ, ਲੋਕ ਬਿਮਾਰ ਹੋ ਰਹੇ ਆ ਇਸ ਡਸਟ ਨਾਲ। ਆਪਾਂ ਦੇਖ ਰਹੇ ਆ ਕਿੰਨੀ ਬੁਰਾ ਹਾਲ ਆ। ਲੋਕਾਂ ਦੇ ਘਰਾਂ ਦੇ ਪੇਂਟ ਖਰਾਬ ਹੋ ਰਹੇ ਆ, ਲੋਕਾਂ ਦੀਆਂ ਗੱਡੀਆਂ ਟੁੱਟ ਰਹੀਆਂ ਔਰ ਲੋਕਾਂ ਦੀ ਸਭ ਤੋਂ ਵੱਡਾ ਇਹ ਹੈਲਥ ਹੈਜ਼ਰਡ ਆ।
ਸਭ ਤੋਂ ਵੱਡਾ ਸਿਹਤ ਦਾ ਨੁਕਸਾਨ ਆ ਇਹ ਜਿਹੜੀ ਡਸਟ ਕਰ ਰਹੀ ਆ, ਔਰ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੀ ਆ। ਜੇ ਸਰਕਾਰ ਨੂੰ ਕੋਈ ਡਾਊਟ ਆ, ਸੀਬੀਆਈ ਤੋਂ, ਕਿਸੇ ਡਾਕਟਰਾਂ ਤੋਂ, ਕਿਸੇ ਇੰਜੀਨੀਅਰ ਤੋਂ ਚੈੱਕ ਕਰਾ ਲਓ। ਸਾਡੇ ਕੋਲ ਵਾਤਾਵਰਨ ਇੰਜੀਨੀਅਰ ਵੀ ਆ, ਉਹ ਵੀ ਕੁੰਭਕਰਨੀ ਨੀਂਦ ਸੁੱਤੇ ਪਏ ਆ, ਕਿਉਂਕਿ ਉਹ ਸਰਕਾਰ ਦੇ ਚਮਚੇ ਬਣ ਚੁੱਕੇ ਆ ਔਰ ਕੋਈ ਵੀ ਇੱਥੇ ਆਪਣਾ ਵਰਸ਼ਨ ਨਹੀਂ ਦੇ ਰਿਹਾ। ਇੱਥੇ ਜਿਹੜੀ ਹਵਾ ਆ ਇਸ ਇਲਾਕੇ ਦੇ ਵਿੱਚ, ਇਸ ਰੋਡ ਤੇ ਜਿੰਨੇ ਵੀ ਘਰ ਬਣੇ ਆ, ਪੈਸ ਹੋ ਗਏ ਔਰ ਬੱਚਿਆਂ ਦਾ ਬੁਰਾ ਹਾਲ ਆ, ਸਾਰਿਆਂ ਦਾ ਬੁਰਾ ਹਾਲ ਆ। ਇਸ ਕਰਕੇ ਸਰਕਾਰ ਜੀ, ਥੋੜ੍ਹਾ ਜਿਹਾ ਜਾਗੋ, ਆਪਣੇ ਘੱਟੋ ਘੱਟ ਝੂਠ ਤਾਂ ਨਾ ਬੋਲੋ। ਓਏ ਟੋਲ ਪਲਾਜ਼ੇ ਇੱਥੇ ਵੀ ਲਾ ਦਿਓ, ਸੜਕ ਤਾਂ ਬਣਾ ਦਿਓ, ਕੋਈ ਮਾੜਾ ਮੋਟਾ ਕੋਈ ਸੋਚੋ ਵੀ ਇਸ ਲੋਕਾਂ ਦੇ ਬਾਰੇ। ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਚੁਣਿਆ, ਇਸ ਕਰਕੇ ਨਹੀਂ ਚੁਣਿਆ ਸੀਗਾ ਵੀ ਤੁਸੀਂ ਲੋਕਾਂ ਦੀ ਸਿਹਤ ਹੀ ਖਰਾਬ ਕਰ ਦਿਓ, ਲੋਕਾਂ ਦੀ ਸਿਹਤ ਨਾਲ ਹੀ ਖਿਲਵਾੜ ਕਰ ਦਿਓ। ਇਸ ਤੋਂ ਵੱਡਾ ਸ਼ਾਇਦ ਕੋਈ ਵੀ ਐਕਸਪਲੋਇਟੇਸ਼ਨ ਨਹੀਂ ਆ। ਇਹ ਸੰਵਿਧਾਨਕ ਅਧਿਕਾਰ ਲੋਕਾਂ ਦੇ ਜਿਹੜੇ ਆ, ਉਹ ਤੁਸੀਂ ਕਤਲ ਕਰ ਰਹੇ ਹੋ। ਅਸੀਂ ਫੇਰ ਲੇਬਰ ਪਾਰਟੀ ਵੱਲੋਂ ਮੰਗ ਕਰਦੇ ਹਾਂ ਕਿ ਸੜਕ ਨੂੰ ਤੁਰੰਤ ਬਣਾਇਆ ਜਾਵੇ, ਨਹੀਂ ਤਾਂ ਅਸੀਂ ਹੁਣ ਕੋਰਟ ਕੇਸ ਕਰਾਂਗੇ। ਜੈ ਹਿੰਦ।